ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਆਪਾਂ 24 ਤਰੀਕ ਨੂੰ ਕਵਰ ਕਰਦੇ ਪਏ ਪਿੰਡ ਛੀਨੀਵਾਲ ਕਲਾਂ ਡੇਅਰੀ ਫਾਰਮ ਤੋਂ, ਇੱਥੋਂ ਕਵਰ ਕਰਦੇ ਪਏ। ਕਾਫੀ ਵੀਰਾਂ ਦੇ ਮੰਨ ਕੇ ਚੱਲੋ ਧੱਕ ਪਈ ਪਿਆ ਵਪਾਰ ਦੇ ਵਿੱਚ, 50-50 ਨਗਾਂ ਤੱਕ ਵੀਰ ਕੋਲ ਇੱਕ ਦਿਨ ਦੇ ਵਿੱਚ ਸੌਦੇ ਸੇਲ ਲਈ ਆਉਂਦੇ ਰਹਿੰਦੇ ਆ। ਸੋ ਡਿਟੇਲ ਆਪਾਂ ਮੋਟੀ ਮੋਟੀ ਵੀਰ ਤੋਂ ਲੈ ਕੇ ਦੇ ਦਿੰਦੇ ਆ। ਸੋ ਪੂਰਾ ਮੰਨ ਕੇ ਚੱਲੋ ਧੱਕ ਪਈ ਹੋਈ ਵੀਰ ਦੀ ਵਪਾਰ ਦੇ ਵਿੱਚ, ਨਗ ਕੁਝ ਕਹੇਗਾ ਸੂਏ ਤੇ ਬਾਕੀ ਗੱਭਣ, ਤੇ ਡਿਟੇਲ ਆਪਾਂ ਵੀਰ ਤੋਂ ਪੁੱਛ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਆਪਣਾ ਵੱਡਾ ਛੀਨੀਵਾਲ ਕਲਾਂ ਹੈਗਾਗਾ। ਜਿਹੜਾ ਫਾਰਮ ਆਪਣਾ ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਫਾਰਮ ਆ ਵੀਰੇ।
ਠੀਕ ਹੈ।
ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ, 62807 13934, 62807 13934।
ਬਾ ਠੀਕ ਹੈ,
ਮੇਰਾ WhatsApp ਵੀ ਵੀਰੇ ਇਸੇ ਨੰਬਰ ਤੇ ਚੱਲਦਾਗਾ। ਜੋ ਸਾਨੂੰ ਕੋਈ ਵੀ ਵੀਰ ਹੈਲੋ ਦਾ ਮੈਸੇਜ ਕਰੂਗਾ WhatsApp ਦੇ ਉੱਪਰ, ਜਿਹੜੀ ਸਾਡੀ ਲੋਕੇਸ਼ਨ ਆ ਉਹ ਸਿੱਧੀ ਆਟੋਮੈਟਿਕ ਵੀਰ ਨੂੰ ਆ ਜਾਊਗੀ।
ਠੀਕ ਹੈ।
ਉਹ ਨੀਲੀਆਂ ਲਾਈਨਾਂ ਤੇ ਬੰਦਾ ਟੱਚ ਕਰਕੇ ਖੋਲ੍ਹ, ਅੱਧੇ ਮਿੰਟ ਬਾਅਦ ਖੁੱਲ ਜਾਂਦੀ, ਉਹ ਸਿੱਧੀ ਫਾਰਮ ਤੇ ਲੈ ਕੇ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈਗੀ।
ਠੀਕ। ਅੱਜ ਆਪਾਂ 24 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ, ਕਿੰਨੇ ਨਗ ਸੇਲ ਆਪਣੇ ਕੋਲ?
ਜਿਹੜਾ ਵੀਰ ਆਪਾਂ 24 ਤਰੀਕ ਨੂੰ ਵੀਡੀਓ ਕਵਰ ਕਰਦੇ ਆ, ਵੇਚਾਂਗੇ ਆਪਾਂ ਪਰਸੋਂ ਨੂੰ 26 ਤਰੀਕ ਦਿਨ ਸੋਮਵਾਰ ਨੂੰ।
ਠੀਕ ਹੈ ਜੀ।
ਤੇ ਇਹਦੇ ਵਿੱਚ ਆਪਣੇ ਕੋਲ ਉੱਧਰ ਟੋਟਲ 50 ਨਗ ਹੋਣਗੇ ਤੇ 40 ਨਗ ਆਪਾਂ ਅੱਜ ਵੀਡੀਓ ਦੇ ਵਿੱਚ ਦਿਖਾਵਾਂਗੇ। 10 ਜਿਹੜੀਆਂ ਵਹਿੜਾਂ ਤਾਜ਼ੀਆਂ ਸੂਈਆਂ ਵੀਆਂ ਉਹ ਆਉਣ ਵਾਲੀਆਂ, ਉਹ ਕੱਲ ਨੂੰ ਆਉਣਗੀਆਂ।
50 ਨਗ ਸੇਲ ਮਿਲਣਗੇ ਜਮਾਂ?
ਬਿਲਕੁਲ ਮਿਲਣਗੇ। ਉੱਧਰ ਥੋੜਾ ਜਿਹਾ ਆਪਣਾ ਵੱਖਰਾ ਪ੍ਰੋਗਰਾਮ ਹੋਊਗਾ, ਯਾਨੀ ਦੀ 10 ਵਜੇ ਤੋਂ ਲੈ ਕੇ 11 ਵਜੇ ਤੱਕ 1 ਘੰਟਾ ਆਪਣੇ ਕੋਲ ਡਾਕਟਰ ਆਉਣਗੇ ਬਾਹਰੋਂ ਵੱਡੇ, 1 ਘੰਟੇ ਲਈ ਉਹ ਗਾਈਆਂ ਬਾਰੇ ਜਾਣਕਾਰੀ ਦੇਣਗੇ ਤੇ 11 ਵਜੇ ਫਿਰ ਆਪਾਂ ਸੌਦੇ ਚਲਾਵਾਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਮੰਨ ਲਾ ਜਿੱਦਾਂ ਵੀਰ ਕੋਈ ਨੌਲੇਜ ਭਾਲਦੇ ਆ, ਉਹ ਵੀ ਆ ਕੇ ਕੁਛ ਸਿੱਖਣ ਨੂੰ ਮਿਲੂਗਾ ਉਹਨਾਂ ਨੂੰ?
ਬਿਲਕੁਲ ਵੀਰੇ, ਉੱਧਰ ਮੈਂ ਤਾਂ ਵੀਰਾਂ ਨੂੰ ਬੇਨਤੀ ਕਰਦਾਗਾ ਵੀ ਜਿਹੜੇ ਕੁਝ ਕਿਸਾਨ ਸਾਡੇ ਨਾਲ ਪਹਿਲਾਂ ਜੁੜੇ, ਮੈਂ ਭੁੱਲ ਗਿਆ ਹਾਂ, ਮੈਂ ਮਾਫੀ ਵੀ ਚਾਹਣਾਗਾ। ਤੇ ਤੁਹਾਡੀ ਵੀਡੀਓ ਦੇਖ ਕੇ ਕੋਈ ਵੀਰ ਸਾਡੇ ਨਾਲ ਜਾਣੀ ਦੀ ਜਿਹੜਾ ਪੁਰਾਣਾ ਜੁੜਿਆ ਵਾ ਸਾਨੂੰ ਯਾਦ ਕਰਾ ਸਕਦਾ ਸੀ, ਸਨਮਾਨ ਵੀ ਕਰਨਾ ਉਹਦੇ ਵੀਰਾਂ ਨੂੰ ਜਿਹੜੇ ਪੁਰਾਣੇ ਫਾਰਮ ਜੁੜੇ ਹੋਏ ਹੈਗੇ।
ਠੀਕ ਹੈ,
ਤੇ ਬਾਕੀ ਉਹਦੇ ਜਿਹੜੇ ਡਾਕਟਰ ਆਉਣਗੇ ਉਹ 'ਚ ਕੁਝ ਸਿੱਖਣ ਨੂੰ ਮਿਲੂਗਾ ਜੀ।
ਠੀਕ ਹੈ। ਜੇ ਇੱਕ ਮਤਲਬ ਗਾਂ ਨਹੀਂ ਵੀ ਲੈਣੀ ਆ ਗਿਆ, ਉਹਦੇ ਕੋਲ ਪੱਲੇ ਪੈਣ ਵਾਲੀ ਗੱਲ ਹੈਗੀ ਆ ਯਾਰ।
ਬਿਲਕੁਲ ਪੱਲੇ ਪਊਗਾ ਵੀਰੇ, ਚਾਹ ਪਾਣੀ ਪੀ ਕੇ ਜਾਵੇ, ਪੂਰਾ ਪੱਲੇ ਪਊਗਾ ਜੀ।
ਠੀਕ ਹੈ।
ਹਾਂਜੀ ਹਾਂਜੀ,
ਅੱਜ ਜਿੱਦਾਂ ਆਪਾਂ ਸਟਾਰਟ ਲੋਟ ਦੇਖਦੇ ਪਏ ਆ ਜਰਸੀ ਤੇ ਐਚਐਫ ਬੈੜ ਆਪਣੇ ਕੋਲ ਹਨਾ,
ਬਿਲਕੁਲ ਵੀਰੇ, ਕ੍ਰਾਸ ਹੈਗੀਆਂ, ਜਰਸੀ HF Sahiwal ਵੀ ਹੈਗੀਆਂ ਤੇ ਐਰਸੈਰ ਵੀ ਹੈਗੀ ਆ, ਗਰਲੈਂਡੋ ਵੀ ਹੈਗੀ ਆ।
ਤੇ ਰੇਟ ਕਿੱਥੋਂ ਸਟਾਰਟਿੰਗ ਹੋ ਜਾਂਦੀ ਹੈ?
ਰੇਟ ਵੀਰੇ ਆਪਣਾ ਦੇਖੋ 50,000 ਤੋਂ ਸ਼ੁਰੂ ਹੋ ਕੇ ਲੱਖ ਤੱਕ ਆਮ ਹੈਗਾਗਾ।
ਠੀਕ ਹੈ,
ਤੇ ਕੋਈ 4 ਸੌਦੇ ਜਾਨੀ 50 ਤੋਂ ਥੱਲੇ ਵੀ ਆ ਤੇ 4-5 ਸੌਦੇ ਵੀਰੇ 1 ਲੱਖ ਤੋਂ ਬਾਹਰ ਵੀ ਆ।
ਠੀਕ ਹੈ। ਵੱਡੀਆਂ ਬੈੜਾਂ ਜਿਹੜੇ 40 ਪਲੱਸ ਵਾਲੇ ਜਿਹਨਾਂ ਨੂੰ ਕਹਿੰਦੇ ਆਪਾਂ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ।
ਠੀਕ ਹੈ। ਜਿੱਦਾਂ ਆਪਾਂ ਪਹਿਲੇ ਨੰਬਰ ਤੇ ਜਰਸੀ ਦੇਖੀ ਜਾਂਦੇ ਹੈਗੇ, ਉਹ ਕਿਹੜਾ ਸੂਆ ਜੀ?
ਤੋਰੋ ਜੀ। ਇਹ ਵੀਰੇ ਪਲੂਣ ਸੂੰਦੀ ਆ, ਮੂੰਹੋਂ ਚਾਰ ਦੰਦ ਆ ਕਰਮ ਵਾਲੀ।
ਪਲੂਣ ਪਹਿਲਾ ਸੂਆ ਸੂੰਦੀ ਹੈ,
ਪਹਿਲਾ ਸੂਆ ਸੂੰਦੀ ਆ, ਮੂੰਹੋਂ ਚਾਰ ਦੰਦ ਆ ਤੇ ਇਹਦਾ ਇੱਕ ਹਫ਼ਤਾ ਬਾਕੀ ਰਹਿੰਦਾ ਜੀ ਸੂਣ ਨੂੰ।
ਇੱਕ ਹਫ਼ਤਾ ਸੂਣ ਦੇ ਵਿੱਚ ਇਹਦਾ ਬਾਕੀ ਪਿਆ ਹੈਗਾ ਤੇ ਮੂੰਹੋਂ ਝਾੜ ਦੰਦਾ ਹਨਾ।
ਹਾਂਜੀ ਬਿਲਕੁਲ ਵੀਰੇ, ਚਾਰ ਦੰਦ।
ਤੇ ਪਿਛੋਕੜ ਇਹਦਾ ਕੀ ਦੱਸਿਆ ਮਾਲਕਾਂ ਨੇ ਆਪਾਂ ਨੂੰ?
ਉਹ ਵੀਰੇ ਸਾਰਾ ਆਪਣੇ ਕੋਲ ਬਾਇਓਡਾਟਾ ਹੈਗਾਗਾ, ਤਕਰੀਬਨ ਜਿੰਨਾ ਸਾਰਾ ਮਾਲ ਆ ਸਾਰਾ ਇਹਦਾ ਆਪਣੇ ਕੋਲ ਬਾਇਓਡਾਟਾ ਹੈਗਾ ਇਹਨਾਂ ਦਾ।
ਠੀਕ ਹੈ, ਅੱਛਾ, ਕਾਪੀ ਤੇ ਨੋਟ ਆ।
ਉਹ ਕੁਛ ਅੰਦਰ ਵੀ ਹੈਗਾ, ਆਪਾਂ ਲਿਖਤੀ ਰੂਪ ਦੇ ਵਿੱਚ ਲਿਆ ਤੇ ਲਿਖਤੀ ਰੂਪ ਦੇ ਵਿੱਚ ਹੀ ਅੱਗੇ ਦੇਵਾਂਗੇ, ਬੋਲਣ ਵਾਲੀ ਗੱਲ ਨਹੀਂ ਹੈਗੀ ਇਹਦੀ।
ਠੀਕ ਹੈ, ਤੇ ਸਾਰਾ ਪਿਛੋਕੜ ਦੱਸਾਂਗੇ।
ਹਾਂਜੀ ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਜਿਹਦਾ ਚਾਰ ਦੰਦ ਆਪਾਂ ਤੋਂ ਅੰਦਾਜ਼ਾ ਲਾ ਸਕਦੇ ਦੁੱਧ ਦਾ ਕੀ ਕਪੈਸਿਟੀ ਪਾ ਸਕਦੀ ਹੈ।
ਦੁੱਧ ਵੀਰੇ 20 ਕਿਲੋ ਪੋਲੇ ਹੱਥ ਨਾਲ ਪਾਊ ਜੀ ਕਰਮ ਵਾਲੀ।
ਠੀਕ ਹੈ, ਪਹਿਲੇ ਨੰਬਰ ਤੇ ਹਨਾ।
ਹਾਂਜੀ ਹਾਂਜੀ, ਪਹਿਲੇ ਨੰਬਰ ਤੇ ਜੀ।
ਅੱਗੇ ਦੂਜਾ ਨੰਬਰ ਦੇਖੀਏ ਨਾ ਜਰਸੀ।
ਇਹ ਵੀਰੇ ਤਾਜੀ ਸੂਈ ਆ ਤੇ ਕੱਲ ਸੂਈ ਆ, ਇਹਦੇ ਥੱਲੇ ਪ੍ਰਮਾਤਮਾ ਦੀ ਕਿਰਪਾ ਸਦਕਾ ਕਰਮ ਵਾਲੀ ਥੱਲੇ 20 ਕਿਲੋ ਬੌਲੀਓਂ ਸਟਾਰਟ ਹੋਈ ਆ ਜੀ।
ਠੀਕ ਹੈ, ਠੀਕ ਆ, 20 ਕਿਲੋ ਸਟਾਰਟਿੰਗ ਕਰੀ ਹੈ।
ਹਾਂ, ਜਿਹੜੇ ਵੀਰ ਤੋਂ ਲਈ ਸੀ ਜਾਣੀ ਸਹੀ ਨਿਕਲੇ ਨੇ, ਫਾਰਮਰ ਤੋਂ ਲਈ ਆ, ਉਹਨੇ ਦੱਸਿਆ ਸੀ, ਕਹਿੰਦਾ ਵੀ ਪਲੂਣ ਦਾ ਸੀ ਇਹਦਾ 28 29 ਕਿਲੋ ਦੁੱਧ ਚੋਇਆ, ਬਿਲਕੁਲ ਬਾਕੀ ਵੀਰ ਸੱਚਾ ਹੈਗਾ।
ਇਸ ਵਕਤ ਕਿੰਨਾ ਰੈਡੀ ਆ ਹੁਣ?
20 ਕਿਲੋ ਵੀਰੇ ਰੈਡੀ ਆ ਕੰਡੇ ਦੇ ਤੋਲ ਵਾਲਾ, ਪਰ ਦੁੱਧ ਨੇ 20 ਨਹੀਂ ਦੇਣਾ, ਦੁੱਧ 30 ਕਿਲੋ ਦੇਊ ਇਹ।
20। ਠੀਕ ਹੈ, ਦੁੱਧ ਮੰਨ ਕੇ ਚੱਲੋ ਵੀ 25 ਤੋਂ ਪਾਰ ਗਰਮੀ ਦੇ ਵਿੱਚ ਚੱਲੂਗੀ।
ਬਿਲਕੁਲ ਚੱਲੂ ਵੀਰੇ, ਬਿਲਕੁਲ ਬਿਲਕੁਲ
ਠੀਕ ਹੈ, ਸੋ ਮੂੰਹ ਮੱਥਾ ਦੇਖੋ ਤੇ ਚੋਣ ਚਵਾ ਓਕੇ ਆ ਹਨਾ?
ਬਿਲਕੁਲ ਓਕੇ ਆ ਵੀਰੇ, ਬਹੁਤ ਠੰਡੀ ਸੀਲ ਆ, ਚੋਣ ਹੀ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ।
ਠੀਕ ਹੈ, ਸੋ ਬਹੁਤ ਚੰਗੀ ਬੱਚੀ ਦੂਜਾ ਨੰਬਰ ਤੇ ਇਹ ਸੂਈ ਸਵਾਈ ਆ। ਅੱਗੇ ਤੀਜੇ ਨੰਬਰ ਤੇ ਗੱਲ ਕਰਨੀ ਹੈ ਐਚਐਫ ਦੀ ਆਪਾਂ ਜੀ।
ਹਾਂਜੀ, ਇਹ ਵੀਰੇ ਤਕਰੀਬਨ ਨਹੀਂ, ਇਹ ਨਹੀਂ ਸੂਈ, ਇਹ ਇੱਕ ਹਫਤਾ ਇਹਦਾ ਰਹਿੰਦਾ ਬਾਕੀ ਸੂਣ ਚ, ਤੇ 2 ਦਿਨ ਪਹਿਲੋਂ ਵੀ ਸੂ ਸਕਦੇ ਕਰਮ ਵਾਲੀ।
ਇਹ ਸੂਈ ਹੋਈ ਹੈ? ਠੀਕ ਹੈ, ਠੀਕ ਹੈ।
ਤੇ ਇਹ ਵੀ ਵੀਰੇ ਆਪਾਂ ਫਾਰਮਰ ਤੋਂ ਲਈ ਹੈਗੀ, ਦੂਜਾ ਸੂਆ ਸੂੰਦੀ ਆ ਤੇ ਕਰਮ ਵਾਲੀ ਦੇਖੋ ਲੇਵਲ ਲੂਵਲ ਦਾ ਵੀ ਕੋਈ ਅੰਤ ਨਹੀਂ ਹੈਗਾ ਜੀ।
ਤੇ ਲੱਗਦਾ ਐ ਜਿਵੇਂ ਬਾਜ਼ਾਰ ਲੱਗਿਆ ਹੁੰਦਾ ਲੇਵੇ ਦਾ ਹਨਾ।
ਹਾਂਜੀ ਹਾਂਜੀ ਵੀਰੇ, ਇਹਦਾ 35 ਪਾਇਆ ਵਾ ਪਲੂਣ ਦਾ ਜੀ।
ਸੋ 35 ਕਿਲੋ ਪਲੂਣ ਦਾ ਦੁੱਧ ਪਾਇਆ ਵਾ ਤੇ ਬਾਕੀ ਥੱਲੇ ਮਿਲਕ ਵੇਨਸ ਵਗੈਰਾ ਦੇਖ ਸਕਦੇ ਹੋ।
ਲੇਵੇ ਤੇ ਦੇਖੋ ਬੈਂਚ ਵੀਰੇ ਕਿੰਨੀਆਂ ਚੰਗੀਆਂ ਨੇ।
ਸੋ ਬਹੁਤ ਚੰਗੀਆਂ ਮਿਲਕ ਵੇਨਸ ਦਿਖਾਈ ਦੇ ਜਾਂਦੀਆਂ ਤੇ ਅੱਖਰ ਉੱਖਰ ਬੱਚੀ ਦੇ ਬਹੁਤ ਚੰਗੇ ਆ। ਦੂਜਾ ਸੂਆ ਜੇ ਇਹਨਾਂ ਨੂੰ ਸੁੰਦੀ ਆ, ਲਗਭਗ ਅਜੇ 5 ਤੋਂ 6 ਦਿਨ ਬਾਕੀ ਪਏ ਆ ਤੇ ਸਿੱਧਿਓ ਸੱਪ ਬਣ ਜੂ ਜਮਾ ਖਾ ਕੇ ਮਾਲ ਪਰਾਏ, ਬਹੁਤ ਚੰਗੀ ਬਣੂ ਹਨਾ ਨਾਲੇ।
ਬਿਲਕੁਲ ਵੀਰੇ, ਬੱਲ ਰਾਸ਼ਨ ਖਾ ਕੇ ਬਲੀ ਵੀ ਆ ਕਰਮ ਵਾਲੀ।
ਠੀਕ ਹੈ,
ਜਿਹੜਾ ਅੱਗੇ ਬਚਿਆ ਵੀਰੇ ਖੀਰਾ, ਦੁੱਧ ਦੰਦੀਆਂ ਦੇ ਵਿੱਚ ਖੀਰਾ ਬਚਾਗਾ ਤੇ ਹਫਤਾ ਲਊ ਸੂਣ ਨੂੰ, ਬਿਲਕੁਲ ਫਿਟਨੈਸ ਲੇਵੇ ਦੀ ਆ ਕਰਮ ਵਾਲੀ।
ਠੀਕ ਹੈ, ਦੁੱਧ। ਠੀਕ ਹੈ, ਠੀਕ ਹੈ,
ਤੇ ਆਂਟੀ ਕੋਈ ਨਹੀਂ, ਅੱਖਰ ਬਰੀਕੀਆਂ ਬਹੁਤ ਚੰਗੀਆਂ ਨੇ ਕਰਮ ਵਾਲੀ। ਜਿਹੜੇ ਵੀਰ ਕੋਲੇ ਚਲੀ ਗਈ ਵੀਰੇ, ਪੂਰਾ ਬਰੀਡ ਤੇ ਇਹਨੇ ਕੰਮ ਕਰਨਾ ਹੋਵੇ ਇਹਨੂੰ ਖਰੀਦ ਸਕਦਾ, ਨਜ਼ਾਰੇ ਲਿਆ ਦੂਗੀ।
ਠੀਕ ਹੈ, ਠੀਕ ਹੈ। ਮੂੰਹੋਂ ਖੀਰੀ, ਲੈ ਜੂ 5-4 ਦਿਨ ਹਨਾ।
ਬਿਲਕੁਲ ਖੀਰੀ ਵੀਰੇ। ਹਾਂਜੀ ਹਾਂਜੀ, ਇਹ ਆਪਾਂ ਮਾਸਟਰ ਤੋਂ ਲਈ ਆ ਵੀਰ ਤੋਂ, ਮਿੰਨੀ ਫਾਰਮ ਚਲਾਉਂਦੇ ਆ, ਬਹੁਤ ਬੱਸੀਆਂ ਟੌਪ ਦੀਆਂ ਉਹਨਾਂ ਕੋਲ ਜੀ।
ਠੀਕ ਹੈ। ਸੋ ਵੀਰੋ ਬਹੁਤ ਸੋਹਣਾ ਸਾਈਜ਼ ਵਗੈਰਾ ਤੇ ਬਾਕੀ ਬਿਊਟੀ ਤੇ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ ਜਮਾ, ਚੰਗਾ ਮਿਲਕ ਤਿਆਰ ਦਊ ਆਪਾਂ ਨੂੰ ਤੇ ਪਲੱਸ ਬਿਊਟੀ ਵੀ ਬਹੁਤ ਇਹਦੇ ਵਿੱਚ ਤੇ ਦਿਨ ਕੁਝ ਕਰਮ ਵਾਲੀ ਹਜੇ ਲੈਂਦੀ ਪਈ ਆ। ਤੇ ਅੱਗੇ ਪੰਜਵੇਂ ਨੰਬਰ ਦੇਖੇ ਨੇ ਬੈਠ ਜਿਹੜੀ ਆਪਾਂ ਜੀ।
ਜਿਹੜੀ ਪੰਜਵੇਂ ਨੰਬਰ ਦੇਖਦੇ ਆਂਗੇ ਵੀਰੇ, ਇਹ ਆਪਣੀ ਦੂਜਾ ਸੂਆ ਸੂੰਦੀ ਆ, ਇਹ ਵੀ ਜਾਣੀ ਦੀ 30 ਲੀਟਰ ਤੋਂ ਪਾਰ ਵਾਲੀ ਆ, ਇੱਕ ਹਫਤਾ ਲਊ ਸੂਣ ਨੂੰ, ਤੇ ਇਹ ਵੀ ਫਾਰਮ ਚੋਂ ਲਈ ਆ, ਬਾਇਓਡਾਟਾ ਆਪਣੇ ਕੋਲ ਸਾਰਾ ਹੈਗਾ ਇਹਦਾ ਵੀ।
ਠੀਕ ਹੈ, ਇੱਕ ਹਫਤਾ ਪਿਆ ਸੂਣ ਦੇ ਵਿੱਚ ਬਾਕੀ ਇਹਦਾ ਤੇ ਚੰਗਾ ਮਿਲਕ ਰਿਕਾਰਡ ਪਹਿਲੋਂ ਦਾ ਪਾਇਆ ਹੋਇਆ ਇਹਦਾ ਹਨਾ।
ਬਿਲਕੁਲ ਵੀਰੇ ਬਿਲਕੁਲ, ਇਹ ਵੀ 35 ਤੋਂ ਪਾਰ ਵਾਲੀ ਆ ਜੀ। ਦੇਖੋ ਬੇਸ ਦੇਖੋ ਲੇਵੇ ਤੇ।
ਠੀਕ ਹੈ, ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਜਾਨਵਰ ਜਿੰਨੇ ਆਪਾਂ ਤੁਹਾਨੂੰ ਦਿਖਾਉਂਦੇ ਪਏ ਆ ਬਰੀਡ ਵਾਲੇ ਜਾਨਵਰ ਦਿਖਾਉਂਦੇ ਪਏ ਆ ਤੇ ਲੇਵਾ ਵਗੈਰਾ ਤੇ ਕੰਪੈਕਟ ਆਰਡਰ ਦੀ ਆ, ਮਿਲਕ ਵੇਨ ਵਗੈਰਾ ਬਹੁਤ ਚੰਗੀ ਆ। ਦੂਜਾ ਸੂਆ ਸੂੰਦੀ ਆ, ਦਿਨ ਕੁਝ ਕਰਮ ਵਾਲੀ ਹਜੇ ਲੈਂਦੀ ਪਈ ਆ। ਬਿਊਟੀ ਵਗੈਰਾ ਤੇ ਥਣ ਵੀ ਮੰਨ ਕੇ ਚਲੋ ਸੋਹਣਾ, ਹੱਥੀ ਚਵਾਈ ਵਾਲਾ ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈਏ, ਦੋਨੇ ਟਾਈਪ ਦਾ ਥਣ ਲੱਗਿਆ ਹੋਇਆ ਇਹਦੇ ਤੇ ਨਾੜਾ ਨੂੜਾ ਬਹੁਤ ਚੰਗੇ ਦਿਖਾਈ ਦੇ ਜਾਂਦੀਆਂ ਹੈਗੀਆਂ।
ਬਾਕੀ ਆਪਾਂ ਵੀਰਾਂ ਨੂੰ ਇੱਕ ਬੇਨਤੀ ਹੋਰ ਜ਼ਰੂਰ ਕਰਨੀ, ਜਿਹੜੇ ਆਪਣੇ ਫਾਰਮ ਤੇ ਆਉਣਾ 26 ਤਰੀਕ ਨੂੰ, ਵਿੱਚ ਵੀਰ ਕਹਿੰਦਾ 25 ਨੂੰ।
ਹਾਂਜੀ,
ਦੇਖੋ ਵੀਰੇ, ਅੱਜ ਦੇਖੋ ਸੁਬਾਹ ਦੇ ਆਪਾਂ ਗਾਈਆਂ ਹੰਮੀਆਂ ਮੈਂ ਨਮਾਈ ਜਾਂਦੇ ਆ, ਇਹ ਕੱਲ ਨੂੰ ਰੈਸਟ ਕਰਨਗੇ, ਕੱਲ ਨੂੰ ਆਪਾਂ ਕੋਈ ਗਾਂ ਨਹੀਂ ਵੇਚਣੀ, ਇਹ 26 ਨੂੰ ਹੀ ਵੇਚਾਂਗੇ, ਇਹਦੇ ਵਿੱਚੋਂ ਇੱਕ ਗਾਂ ਵੀ ਨਹੀਂ ਆਪਾਂ ਵੇਚ ਦੇਗੇ।
ਠੀਕ ਹੈ, ਠੀਕ ਹੈ,
ਬਾਕੀ ਆਨਲਾਈਨ ਅਸੀਂ ਸੌਦੇ ਬਹੁਤ ਘੱਟ ਲਾਉਣੇ ਆ। ਇੱਕ ਬੇਨਤੀ ਹੋਰ ਆ ਵੀ ਜਦੋਂ ਵੀ ਸਾਡੇ ਫਾਰਮ ਤੇ ਆਉਣਾ ਵੀਰੇ, ਉਹਦਾ ਇੱਕ ਦੋ ਦਿਨ ਪਿੰਡਾਂ ਦੇ ਵਿੱਚ ਬਾਹਰੋਂ ਰੇਟ ਲਾਜ਼ਮੀ ਪਤਾ ਕਰਕੇ ਆਵੇ, ਤੇ ਸਾਡੇ ਫਾਰਮ ਤੇ ਆਉਣ ਤੇ ਵੀਰੇ 10 ਤੋਂ 15 ਹਜ਼ਾਰ ਦਾ ਰਿਜ਼ਲਟ ਮਿਲੂਗਾ।
ਜਾਇਜ਼ ਗੱਲ ਹੈ ਜਮਾ ਹਨਾ, ਜਾਇਜ਼ ਗੱਲ ਆ।
ਹਾਂਜੀ,
ਅੱਗੇ ਛੇਵਾਂ ਨੰਬਰ ਦੇਖੀਏ ਨੇ ਜਿਹੜੇ।
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ ਤੇ ਤਕਰੀਬਨ ਇੱਕ ਹਫ਼ਤੇ ਵੀ ਪਾਜੂ ਤੇ ਜਾਨ ਜੂਨ ਬੜੀ ਇਹਨੂੰ ਕਰਮ ਵਾਲੀ ਨੂੰ ਜੀ।
ਠੀਕ ਹੈ, ਇੱਕ ਹਫ਼ਤਾ ਪੈਂਡਿੰਗ ਪਿਆ ਸੂਣ ਦੇ ਵਿੱਚ ਤੇ ਸੂਆ ਸੂੰਦੀ ਆ ਦੂਜਾ ਕਰਮ ਵਾਲੀ।
ਇਹ ਸਾਡੇ ਨਾਲ ਦੇ ਪਿੰਡੋਂ ਹੀ ਲਈ ਆ ਫਾਰਮ ਚੋਂ ਜੀ।
ਠੀਕ ਹੈ, ਸੋ ਬਾਕੀ ਦੇਖੋ ਕੱਦ ਕਾਠ ਵਗੈਰਾ ਤੇ ਬੋਡੀ ਸਟਰਕਚਰ ਵਗੈਰਾ ਪੂਰੀ ਹੱਡਾਂ ਪੈਰਾਂ ਦੀ ਮਜ਼ਬੂਤ। ਸੋ ਨਾਗਾ ਆਪਾਂ ਟੋਟਲੀ ਜਿੰਨੇ ਤੁਹਾਨੂੰ ਦਿਖਾਉਂਦੇ ਪਏ ਆ ਸਾਰੇ ਸਾਂਟਡ ਵੀ ਤੇ ਸਿਲੈਕਟਡ ਪਸ਼ੂ ਹੀ ਖਰੀਦੇ ਪਏ ਜਮਾਂ ਤੇ ਸਾਫ ਸੁਥਰਾ, ਕੋਈ ਪਸ਼ੂ ਲਿੱਸਾ ਨਾ ਮਾਨੀ ਕਿਸੇ ਪਾਸੇ, ਕੋਈ ਪਰਮਾਤਮਾ ਦੀ ਕਿਰਪਾ ਬਿਮਾਰੀ ਠਮਾਰੀ ਚ ਨਹੀਂ। ਤੇ ਅੱਗੇ ਆਪਾਂ ਨਾਲ ਜਿਹੜੀ ਪਲੂਣ ਬੱਚੀ ਦੇਖਦੇ ਆ ਜੀ।
ਇਹ ਵੀਰੇ ਜਰਸੀ ਆਪਣਾ HF ਦੇ ਵਿੱਚ ਨਾਲ ਥੋੜਾ ਜਿਹਾ ਕ੍ਰਾਸ ਦਾ ਗਰਲੈਂਡੋ ਦਾ ਪੈਂਦਾ ਜੀ।
ਠੀਕ ਹੈ, 10-15% ਹਨਾ।
ਹਾਂਜੀ ਹਾਂਜੀ, ਇਹ ਚਾਰ ਦੰਦ ਆ ਵੀਰੇ ਮੂੰਹੋਂ। ਦੋ ਦੰਦ ਆ ਜੀ, ਹਾਂ ਦੋ ਦੰਦ ਆ ਜੀ।
ਚਾਰ ਦੰਦ, ਦੋ ਦੰਦ।
ਹਾਂਜੀ,
ਸੋ ਦੋ ਦੰਦ ਜਮਾ ਨਗੀਨਾ ਹੀ ਹੈ ਹਨਾ।
ਬਿਲਕੁਲ ਨਗੀਨਾ ਵੀਰੇ, 10 ਦਿਨ ਬਾਕੀ ਆ।
ਠੀਕ ਹੈ।
ਜਿਹੜੇ ਵੀਰ ਕੋਲੇ ਚਲੀ ਗਈ, ਗਰਮੀ ਵੀ ਘੱਟ ਮੰਨੂ ਵੀਰੇ, ਨਜ਼ਾਰੇ ਲਿਆ ਦੂ ਦੁੱਧ ਪੱਖੋਂ ਜੀ।
ਸੋ ਜਮਾ ਮੱਝ ਨੂੰ ਟੱਕਰ ਦੇਣੀ ਹੈ ਜਮਾ ਇਹਨੇ ਹਨਾ।
ਬਿਲਕੁਲ ਵੀਰੇ, ਬਿਲਕੁਲ ਜੀ।
ਸੋ ਵੀਰੇ ਜੀ, ਮੈਂ ਅੱਜ ਦੇ ਟਾਈਮ 'ਚ 1.5 ਲੱਖ ਮਹਿੰਦਾ ਹੋਇਆ ਪਿਆ ਤੇ ਇਹਦਾ ਲੱਖੋਂ ਅੰਦਰ ਹੀ ਆ ਹਨਾ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੋ ਲੱਖੋਂ ਅੰਦਰ, ਨਾਲੇ ਘਰੇ ਬੱਚਾ ਆਊਗਾ, ਮਗਰ ਬੱਚੀ ਬੁੱਚੀ ਦੇਤੀ ਇਹਨੇ, ਕਿਉਂਕਿ ਇਹਦੇ ਵਿੱਚ ਕੁਝ ਕਰੈਕਟਰ ਗਰਲੈਂਡੋ ਤੇ ਨਹੀਂ ਆਪਾਂ ਕਹਿ ਸਕਦੇ, ਕੁਝ ਕਰੈਕਟਰ ਇਹਦੇ ਵਿੱਚ ਤੇ ਫੈਟ ਇਹਨੇ ਬਣ ਕੇ ਚੱਲੋ 2 ਪੁਆਇੰਟ HF ਨਾਲੋਂ ਅੱਗੇ ਰਹਿਣਾ ਜਮਾ। ਸਵਾਦਦਾਰ ਦੁੱਧ ਨਜ਼ਾਰੇ ਦੇ ਦੇਣੇ ਜਮਾ ਇਹਨੇ। ਤੇ ਮੂੰਹੋਂ ਦੋ ਦੰਦ ਆ ਜਮਾ, ਲਗਭਗ 8-10 ਸਾਲ ਚੱਲਣ ਵਾਲੀ ਚੀਜ਼ ਆ। ਅੱਗੇ ਲੱਗਦਾ ਫੇਰ ਪਲੂਣ ਬੱਚੀ ਆ ਨਾ ਜੀ।
ਇਹ ਵੀਰੇ ਖੀਰੀ ਆ।
ਠੀਕ ਹੈ, ਦੰਦੋ ਬਿਲਕੁਲ।
ਬਿਲਕੁਲ ਦੁੱਧ ਦੰਦੀਆਂ ਦੇ ਵਿੱਚ ਆ ਕਰਮ ਵਾਲੀ, ਤੇ ਸੂਣ ਨੂੰ 5-4 ਦਿਨ ਪਾਊਗੀ।
ਠੀਕ ਹੈ,
ਤੇ ਥਣ ਦੇਖੋ ਕੱਲਾ ਕੱਲਾ ਨਿਖਰਮਾ ਲੱਗਿਆ, ਤੇ ਕ੍ਰੋਸ ਚ ਗਰਮੀ ਵੀ ਘੱਟ ਮੈਨੂੰ ਤੇ ਦੁੱਧ ਸੋਹਣਾ ਪਾ ਜੂਗੀ।
ਠੀਕ ਹੈ, ਠੀਕ ਹੈ। ਹਲਕਾ ਪਣ ਦਿਖਾਉਂਦੀ ਆ ਕ੍ਰੋਸ ਦਾ ਹਨਾ।
ਬਿਲਕੁਲ ਵੀਰੇ, ਬਿਲਕੁਲ ਜੀ।
ਸੋ ਬਾਕੀ ਥਣਾਂ ਦੇ ਵਿੱਚ ਹੀ ਦੇਖੋ, ਸਵੈਲਿੰਗ ਸੂਲਿੰਗ ਪਾਉਣ ਲੱਗ ਗਈ ਤੇ ਮੂੰਹੋਂ ਖੀਰੀ ਆ ਬਿਲਕੁਲ ਜਮਾ। ਕਿਆ ਪਤਾ ਬਾਡੀ ਸਟਰਕਚਰ ਤੇ ਕੰਪੈਕਟ ਆਰਡਰ ਆ ਜਮਾ, ਤੇ ਜਿੰਦ ਜਾਨ ਪਲੀ ਪੁਲੀ ਬਹੁਤ ਜ਼ਿਆਦਾ ਹੈਗੀ, ਚੰਗੀ ਕੇਅਰ ਵਾਲੇ ਕਰਵਾਈ ਵੀ ਆ ਇਹ। ਤੇ ਅੱਗੇ ਆਪਾਂ ਨਾਲ ਬੈਠ ਖੜੀ ਦੇਖੀ ਜਾਂਦੇ ਆ ਜੀ।
ਇਹ ਵੀ ਵੀਰੇ ਜੋੜਾ ਉਸੇ ਫਾਰਮ ਚੋਂ ਆਇਆ ਹੈਗਾ, ਇਹ 12 ਦਿਨ ਦੀ ਕੱਚੀ ਆ।
12 ਦਿਨ ਪੈਂਡਿੰਗ ਪਏ ਇਹਦੇ।
ਬਿਲਕੁਲ 12 ਦਿਨ ਪਏ ਆ ਵੀਰੇ, ਇਹਦਾ ਵੀ 35 ਕਿਲੋ ਦਾ ਰਿਕਾਰਡ ਆ। ਦੂਜਾ ਸੂਆ ਸੂਣਾ ਕਰਮ ਨੇ, ਲਿਆਓ ਜੀ।
ਠੀਕ ਹੈ, 35 ਕਿਲੋ ਪਲੂਣ ਦਾ ਦੁੱਧ ਪਾਇਆ ਵਾ ਤੇ ਦੂਜਾ ਸੂਆ ਇਸ ਵਾਰ ਸੂੰਦੀ ਆ ਹਨਾ।
ਬਿਲਕੁਲ ਵੀਰੇ, ਦੂਜਾ ਸੂਆ ਜੀ।
ਠੀਕ ਹੈ, ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬਾਕੀ ਪੋਲਾਪਣ ਦੇਖੋ ਹਵਾਨੇ ਦੇ ਵਿੱਚ ਇਹਦੇ, ਕਿਆ ਬਾਤ ਆ ਜਮਾ। ਕੰਪੈਕਟ ਆਰਡਰ ਰੱਖਣਾ ਇਹਨੇ ਜਿੰਦ ਜਾਨ। ਤੇ ਮਾਲ ਆਪਾਂ ਤੁਹਾਨੂੰ ਸਾਰਾ ਦਿਖਾਈ ਜਾਂਦੇ ਬਾਰ-ਬਾਰ, ਉਹ ਸਿਲੈਕਟਡ ਪੀਸ ਆ ਸਾਰੇ ਜਿੰਨੇ ਹੈਗੇ ਆ। ਸੋ ਦਿਨ ਕੁਝ ਲੈਂਦੀ ਪਈ ਆ, ਸਾਈਜ਼ ਵਗੈਰਾ ਤੇ ਬਿਊਟੀ ਵਗੈਰਾ ਪੂਰੀ ਫੁੱਲ ਆ ਬੈੜ ਦੇ ਵਿੱਚ ਜਮਾ, ਜਿੰਦ ਜਾਨ ਦੇ ਵਿੱਚ। ਤੇ ਅੱਗੇ ਆਪਾਂ ਨਾਲ ਜਿਹੜੀ ਬੈੜ ਦੇਖੀ ਨੇ ਇਹਦੇ ਜੀ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਸੂੰਦੀ ਆ ਜੀ।
ਇਹ ਦੰਦਾਂ 'ਚ ਹੋਣੀ ਆ ਹਨਾ।
ਹਾਂ, ਦੰਦਾ 6 ਦੰਦਾ ਵੀਰੇ, ਤੇ ਤਕਰੀਬਨ ਇੱਕ ਹਫ਼ਤਾ ਲਊਗੀ, ਫਿਟਨੈਸ ਲੇਵੇ ਦੀ ਆ, ਤੇ ਦੁੱਧ ਦਾ ਇਹਦਾ ਵੀ ਰਿਕਾਰਡ ਬਹੁਤ ਸੋਹਣਾ ਕਰਮ ਵਾਲੀ ਦਾ।
ਠੀਕ ਹੈ, ਠੀਕ ਹੈ। ਮਾਲ ਫਿਰ ਸਾਰਾ ਆਪਾਂ ਸਿਲੈਕਟਡ ਹੀ ਲਿਆਉਣੇ ਆ ਹਨਾ।
ਵੱਡੇ ਵੀਰੇ ਕੋਕੇ ਪੀਸ ਲਿਆਉਣੇ ਆਗੇ। ਸਾਡਾ ਦੇਖੋ ਜੀ, ਕਿਸੇ ਨੂੰ ਤਾਂ ਕੋਈ ਨਸ਼ਾ ਖਾ ਕੇ ਨਸ਼ਾ ਚੜਦਾ ਹੈਗਾ।
ਠੀਕ ਹੈ,
ਸਾਡੀ ਤੀਜੀ ਪੀੜ੍ਹੀ ਆ ਵਪਾਰ 'ਚ। ਜਦੋਂ ਅਸੀਂ ਖਰੀਦਣ ਜਾਂਦੇ ਹਾਂ, ਮੇਰੇ ਨਾਲ 4-5 ਬੰਦੇ ਨਾਲ ਹੁੰਦੇ ਆ।
ਠੀਕ ਹੈ।
ਅਸੀਂ ਜਦੋਂ ਜਾਂਦੇ ਆ ਵੀਰੇ, ਅਸੀਂ ਚੰਗੀ ਚੀਜ਼ ਖਰੀਦਦੇ ਹਾਂ, ਸਾਨੂੰ ਜਦੋਂ ਖਰੀਦਦੇ ਹਾਂ ਨਸ਼ਾ ਚੜਦਾ ਇੱਕ ਤਰ੍ਹਾਂ ਦਾ।
ਜੈ ਗੱਲ ਆ ਜਮਾ।
ਹਾਂਜੀ,
ਇਹ ਕਿਵੇਂ ਕਹਿੰਦੇ ਇਸ਼ਕ ਹੋ ਗਿਆ ਅੱਖੀਆਂ ਦਾ, ਉਹ ਗੱਲ ਆ ਹਨਾ ਜਮਾ।
ਉਹ ਗੱਲ ਆ। ਮੈਂ ਉਹਦਾ ਜਿਹੜਾ ਬੇਟਾ ਹੈਗਾ, ਮੈਂ ਕਿਹਾ ਪੜ੍ਹ ਲਾ ਪੁੱਤ ਜਿੰਨਾ ਮਰਜੀ।
ਠੀਕ ਹੈ, ਠੀਕ ਹੈ।
ਉਹ ਕਹਿੰਦਾ ਪਾਪਾ ਮੈਂ ਵੀ ਇਹ ਕੰਮ ਕਰਨਾ। ਮੈਂ ਕਿਹਾ ਬਿਲਕੁਲ ਆਪਾਂ ਇਸੇ ਲਾਈਨ 'ਚ ਹੀ ਰਹਾਂਗੇ, ਆਪਦੇ ਦੇਸ਼ 'ਚ ਹੀ ਕੰਮ ਕਰਾਂਗੇ।
ਜੈ ਗੱਲ ਆ ਜਮਾ। ਸੋ ਵੀਰੋ ਸਾਫ ਸੁਥਰਾ ਵੀਰ ਪਸ਼ੂ ਲਿਆਉਂਦਾ, ਜਿੱਦਾਂ ਪਸ਼ੂ ਵੀ ਦੇ ਸਿਲੈਕਟ ਕਰੇ ਪਿਆ ਮੰਨ ਕੇ ਚੱਲੋ, ਇਹ ਖਰੀਦਣ ਵੇਲੇ ਭਾਅ ਨਹੀਂ ਦੇਖਿਆ ਜਾਂਦਾ ਹੁੰਦਾ ਜਮਾ। ਜਿਵੇਂ ਕਹਿੰਦੇ ਅੱਗ ਲੱਗੀ ਤਾਂ ਮਸਕਾ ਦਾ ਭਾਅ ਨਹੀਂ ਪੁੱਛੀਦਾ, ਤੇ ਫਿਰ ਪਿੱਛੇ ਮੁੜਦੇ ਨਹੀਂ ਜੇ ਚੰਗੀ ਚੀਜ਼ ਲੱਗ ਜਾਣਾ।
ਨਹੀਂ ਪੁੱਛੀਦਾ ਵੀਰੇ, ਨਹੀਂ ਪੁੱਛੀਦਾ, ਨਹੀਂ ਮੁੜਦੇ ਵੀਰੇ। ਚੰਗੀ ਚੀਜ਼ ਘੱਟ ਵੇਚ ਲਓ ਵੀਰੇ। ਸਾਡਾ ਕਿ ਦੇਖੋ 300 ਗਾਂ ਆਪਾਂ ਮਹੀਨੇ ਦੀ ਵੇਚਦੇ ਆ, ਸਾਡਾ 1000 1500 2000 ਨਫਾ ਸਾਨੂੰ ਬਹੁਤ ਹੋ ਜਾਂਦਾ ਹੈਗਾ।
ਜਾਇਜ਼ ਗੱਲ ਆ। ਠੀਕ ਹੈ,
ਯਾਨੀ ਚੰਗੀ ਚੀਜ਼ ਵੇਚਦੇ ਆ। ਸਿਆਣੇ ਕਹਿੰਦੇ ਵੀ ਇੱਕ ਤੋਂ 21 ਕਰ ਲਓ।
ਜਾਇਜ਼ ਗੱਲ।
ਜਿਹੜਾ ਗਾਹਕ ਆ ਗਿਆ ਸਾਡੇ ਕੋਲ ਕੇਰਾਂ ਵੀਰੇ, ਉਹਨੇ ਤਾਂ ਆਉਣਾ ਹੀ ਆਉਣਾ, ਪੰਜ ਚਾਰ ਬੰਦੇ ਅੱਗੋਂ ਵੀ ਹੋਰ ਭੇਜਦਾ ਹੈਗਾ।
ਤੇ ਚੰਗੀ ਚੀਜ਼ ਤੇ ਆਪਾਂ ਭਾਅ ਲਾ ਕਰ ਮੂਹਰਲਾ ਵੀ ਫਿਰ ਭਾਅ ਭਰਦਾ ਹਨਾ।
ਬਿਲਕੁਲ ਵੀਰੇ, ਬਿਲਕੁਲ ਜੀ।
ਠੀਕ ਹੈ। ਸੋ ਆਪਾਂ ਜਿਹੜੀ ਆ ਬੈੜ ਦਿਖਾਈ ਆ, ਲੇਵਾ ਲੂਵਾ ਬਹੁਤ ਸੋਹਣਾ ਸਾਫ ਸੁਥਰਾ ਤੇ ਗਰਮੀ ਵਾਲੇ ਤੋਹਫਾ ਜਮਾ। ਤੇ ਅੱਗੇ ਨਾਲ ਵੱਡੀ ਬੈੜ ਦੇਖੀ ਨੇ ਇਹਦੇ ਜੀ।
ਹਾਂਜੀ ਵੀਰੇ, ਵੱਡੀ ਬੈੜ ਇਹ ਵੀ ਹਫਤੇ ਦਾ ਬਾਕੀ ਆ ਜੀ।
ਠੀਕ ਹੈ, ਸੂਆ ਦੂਜਾ ਲੱਗਦਾ ਹਨਾ।
ਹਾਂਜੀ, ਦੂਜੇ ਆਪਾਂ ਮਾਸੀਕਿਆਂ ਤੋਂ ਲਈ ਆ ਫਾਰਮ ਚੋਂ ਵੀਰੇ।
ਠੀਕ ਹੈ,
ਦੂਜਾ ਸੂਆ ਸੂੰਦੀ ਆ, ਇੱਕ ਹਫਤਾ ਬਾਕੀ ਹੈ, ਤੇ ਦੁੱਧ ਦਾ ਰਿਕਾਰਡ ਇਹਦਾ ਵੀ ਬਹੁਤ ਦੱਸਿਆ ਮਾਲਕਾਂ ਨੇ ਜੀ।
ਠੀਕ ਹੈ।
ਹਾਂਜੀ
ਸੋ ਬਿਊਟੀ ਵਗੈਰਾ ਤੇ ਟੈਗ ਟੂਗ ਫਾਰਮ ਵਾਲਾ ਹੈਗਾ ਫਿਰ ਹਨਾ।
ਬਿਲਕੁਲ ਵੀਰੇ, ਸਾਰੇ ਦਾ ਗੋਹਾ ਗਾਹ ਦੇਖੋ ਕਿੰਨਾ ਜੰਮਿਆ ਸੀ, ਮਸਾਂ ਪੱਟਿਆ ਜੀ ਫਾਰਮ ਵਾਲੀਆਂ ਬੈੜਾਂ ਦੇ।
ਠੀਕ ਹੈ। ਸੋ ਨਾੜਾ ਦੇਖੋ ਹਵਾਨੇ ਦੇ ਬਹੁਤ ਚੰਗੇ, ਮਿਲਕ ਵੇਨਸ ਵਗੈਰਾ ਪੂਰੀ ਸਾਫ ਸੁਥਰੀ ਬੈੜ ਆ, ਚੰਗੀ ਜਿੰਦ ਜਾਨ ਪਲੱਸ ਬਿਊਟੀ।
ਹਾਂਜੀ
ਤੇ ਗੁੰਦਵੇਂ ਫਿੱਟ ਫਾਟ ਅੱਡਰ ਦੀ ਆ। ਤੇ ਕੀ ਰਿਕਾਰਡ ਸੀ ਦੁੱਧ ਇਹਦਾ ਜੀ ਪਿਛਲੀ ਵਾਰ ਦਾ?
ਇਹਦਾ ਵੀਰੇ 38 ਕਿਲੋ ਦਾ ਰਿਕਾਰਡ ਆ ਦੁੱਧ ਦਾ ਜੀ।
ਠੀਕ ਆ, ਮਨ ਨੂੰ ਕ੍ਰਾਸ ਕਰ ਦਿਓ ਫਿਰ ਤਾਂ।
ਹਾਂ ਵੀਰੇ, 40 ਕਿਲੋ ਬਾਹਰ ਦੇਊਗੀ, ਜੇ ਇਹਨੇ 40 ਕਿਲੋ ਦਿੱਤਾ ਫਿਰ ਕਿਹੜੀਆਂ ਦੇਣਗੀਆਂ ਜੀ।
ਤੇ ਬਾਕੀ ਲੇਵਾ ਪੂਰਾ ਫਿੱਟ ਫਾਟ ਆ, ਪੋਲੀ ਆ ਪੂਰੀ ਹਨਾ।
ਪੂਰਾ ਵੀਰੇ ਪੂਰਾ ਦੂਰਾ ਥਣ ਲੱਗਿਆ, ਮਸ਼ੀਨੀ ਵੀ ਚੋ ਸਕਦੇ ਹੋ, ਹੱਥੀਂ ਵੀ ਚੋ ਸਕਦੇ ਹੋ ਜੀ।
ਠੀਕ ਹੈ। ਤੇ ਅੱਗੇ ਫਿਰ ਇਦੋਂ ਬੈਠ ਦੇਖਣੇ ਜਿਹੜੀ ਆਪਾਂ।
ਹਾਂ, ਅੱਗੇ ਵੀ ਦਿਖਾਉਣਾ। ਬਾਕੀ ਵੀਰੇ ਇੱਕ ਗੱਲ ਹੋਰ ਦੱਸਦਾ, ਸਿਆਣੇ ਦੀ ਕਹਾਵਤ ਆ ਗਈ, ਕਹਿੰਦੇ ਵੀ ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ।
ਠੀਕ ਹੈ,
ਜੇ ਆਪਾਂ ਕੱਲੀ ਚੀਜ਼ ਵੀ ਜ਼ਿਆਦਾ ਕੁਆਲਿਟੀ ਚੰਗੀ ਕਹੀਏ, ਰੇਟ ਆਪਣਾ ਵੱਧ ਹੋਵੇ ਫੇਰ ਵੀ ਨਹੀਂ ਚੀਜ਼ ਵਿਕਦੀ ਗੀ।
ਜਾਇਜ਼ ਗੱਲ ਹੈ। ਠੀਕ ਹੈ,
ਜਦੋਂ ਆਪਣਾ ਵੀਰੇ ਭਾਅ ਕੁਆਲਿਟੀ ਸਹੀ ਆ, ਭਾਅ ਜਾਇਜ਼ ਆ, ਉਹ ਚੀਜ਼ ਨੇ ਵਿਕਣਾ ਹੀ ਵਿਕਣਾਗਾ ਜੀ।
ਜਾਇਜ਼ ਗੱਲ ਹੈ ਜਮਾ ਹਨਾ।
ਹਾਂਜੀ ਹਾਂਜੀ।
ਤੇ ਨਾਲ ਜਿਹੜੀ ਬੈਠ ਦੇਖੀ ਨੇ ਜੀ।
ਇਹ ਵੀਰੇ 12 ਦਿਨ ਦੀ ਕੱਚੀ ਆ ਜੀ। ਇਹ ਵੀ ਫਾਰਮ ਚੋਂ ਲਈ ਆ, ਤਾਹਾਂ ਤੋਂ ਬੋਡੀ ਬੂਡੀ ਦਿਖਾ ਦਿਓ, ਅੰਤੀ ਨਹੀਂ ਕਰ ਮਿਲਦਾ, ਬਲੈਰੋ ਦੇ ਵਿੱਚ ਵੀ ਟੇਢੀ ਪੈ ਕੇ ਆਈ ਆ।
ਠੀਕ ਹੈ, ਜਮਾ ਜਾਇਜ਼ ਗੱਲ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਸੋ ਦੇਖੋ ਜਮਾ ਕਿਆ ਬਾਤ ਆ, ਜਮਾ ਬਹੁਤ ਵੱਡੀ ਵਹਿੜ ਆ, ਸੂਆ ਸੁੰਦਿਆ ਦੂਜਾ, ਤੇ ਬਾਕੀ ਲੋਲੀ ਪੋਲੀ ਬਹੁਤ ਅਸਲ ਹਨਾ।
ਬਹੁਤ ਟੌਪ ਦੀ ਬੱਸੀ ਆ ਵੀਰੇ, ਬਹੁਤ ਟੌਪ ਦੀ।
ਠੀਕ ਹੈ, ਕੀ ਰਿਕਾਰਡ ਦੱਸਿਆ ਇਹਦਾ?
ਇਹਦਾ ਵੀਰੇ 40 ਤੋਂ ਬਾਹਰ ਦੱਸਿਆ ਜੀ।
40 ਕਿਲੋ ਦਾ ਪਲੂਣ ਦਾ ਬਾਹਰ।
ਹਾਂਜੀ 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 ਵੀਰੇ,
ਸੋ ਆਪਾਂ ਮੰਨ ਕੇ ਚੱਲੇ ਗਰਮੀ ਦੇ ਵਿੱਚ ਵੀ 40 ਤੋਂ ਬਾਹਰ ਵਾਲੀ ਹੈਗੀ ਆ।
ਬਿਲਕੁਲ ਵੀਰੇ, ਨਾਲ ਥੋੜਾ ਕ੍ਰਾਸ ਹੈਗਾ ਨਾ।
ਠੀਕ ਹੈ, ਸੋ ਰੈੱਡ ਪਨ ਸੋ ਕਰਦੀ ਆ ਵਿੱਚੋਂ ਤੇ ਨਜ਼ਾਰੇ ਲਿਆ ਦਿੰਦੇ ਗਰਮੀ ਦੇ ਵਿੱਚ ਇਹਨੇ ਭਫਕੜਾ ਘੱਟ ਆ ਗਏ ਨੇ। ਤੇ ਦੇਖੋ ਲੇਵਲ ਲੂਵਾ ਬਹੁਤ ਚੰਗਾ ਸਾਫ ਸੁਥਰਾ।
ਇੱਕ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, ਘਬਰਾਉਣ ਦੀ ਲੋੜ ਨਹੀਂ। 28 ਗੱਡੀਆਂ ਆਪਣੇ ਕੋਲੇ ਪੱਕੀਆਂ ਚੱਲਦੀਆਂ ਨੇ।
ਠੀਕ ਹੈ,
ਇਹ ਨਹੀਂ ਗੱਲ ਵੀ ਆਪਾਂ 50 ਗਾਈਆਂ ਗੱਡੀ ਨਹੀਂ ਮਿਲਣੀਗੀ।
ਠੀਕ ਹੈ,
13 ਰੁਪਏ ਕਿਲੋਮੀਟਰ ਇਕੱਲੇ ਪੰਜਾਬ ਪੰਜਾਬ ਦਾ। ਜਿਵੇਂ ਉਹ ਏਰੀਆ 'ਚ ਕਿਸੇ ਬੰਦੇ ਨੇ ਸਿੰਗਲ ਗਾਂ ਲੈਣੀ, ਆਪਾਂ ਉਹਦਾ ਵੀ ਜਾਇਜ਼ ਕਰਾ ਦੇਣੇ ਹੁੰਦੇ ਆ। ਉਹ ਏਰੀਆ ਦੇ ਇੱਕ ਗਾਂ ਦੇ ਡਬਲ ਪਾ ਕੇ ਭੇਜ ਦੇਣੇ ਆ, ਉਹ ਕਿਰਾਇਆ ਹਾਫ ਹਾਫ ਪੈ ਜਾਂਦਾ।
ਜਾਇਜ਼ ਗੱਲ। ਠੀਕ ਹੈ,
ਵੱਡੀ ਗੱਲ ਆਪਣੇ ਕੋਲ ਪੇਮੈਂਟ ਆਨਲਾਈਨ ਦੀ ਸੁਵਿਧਾ ਸਾਰੀ ਹੈਗੀ ਆ।
ਠੀਕ ਹੈ,
ਸਵੈਬ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੀ ਆ।
ਠੀਕ ਹੈ,
ਆਨਲਾਈਨ ਹਰ ਤਰ੍ਹਾਂ ਦਾ, ਇਕੱਲਾ ਚੈੱਕ ਨਹੀਂ ਲੈਂਦੇਗੇ। ਕਿਸੇ ਵੀਰ ਕੋਲੇ 5-7 ਹਜ਼ਾਰ ਘੱਟ ਵੱਧ ਉਹ ਮੇਰੇ ਗੱਡੀ ਵਾਲੇ ਵੀਰ ਨੂੰ ਫੜਾ ਸਕਦਾ ਜੀ।
ਜਾਇਜ਼ ਗੱਲ। ਠੀਕ ਹੈ, ਅੱਗੇ ਨਾਲ ਜਿਹੜੀ ਬੈਠ ਦੇਖੀ ਨੇ।
ਇਹ ਵੀਰੇ ਸੈਦੋ ਤੋਂ ਲਈ ਆ, ਫਾਰਮ ਚੋਂ ਸੈਦੋ ਤੋਂ ਲਈ ਆ।
ਠੀਕ ਹੈ,
ਦਾ 48 ਕਿਲੋ ਦਾ ਰਿਕਾਰਡ ਆ, 12 ਦਿਨ ਦੀ ਕੱਚੀ ਆ।
ਸੂਆ ਕਿਹੜਾ ਦੱਸੇ?
ਸੂਆ ਵੀਰੇ ਦੂਜਾ ਜੀ।
ਦੂਜਾ ਸੂਆ, ਪਲੂਣ ਦਾ 48 ਕਿਲੋ।
ਹਾਂ, 48 ਕਿਲੋ ਦਾ ਰਿਕਾਰਡ ਆ ਵੀਰੇ ਇਹਦਾ ਜੀ।
ਠੀਕ ਹੈ, ਸੋ ਬੈਠ ਦੇਖੋ ਝੋਲੀ ਦੱਸੀ ਜਾਂਦੀ ਹੈ ਹਨਾ ਜਮਾਂ।
ਹਾਂਜੀ ਹਾਂਜੀ ਵੀਰ ਜੀ,
ਸੋ ਇਦਾਂ ਚੱਲਦਾ 50 55 ਹਨਾ,
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ।
ਹਾਲੇ ਤਾਂ ਲੈ ਜੂ 10 ਦਿਨ ਲੱਗਦਾ।
12 ਦਿਨ ਦਾ ਵੀਰੇ ਟਾਈਮ ਬਾਕੀ ਪਿਆ ਜੀ।
ਸੋ 12 ਦਿਨ ਦਾ ਟਾਈਮ ਬਾਕੀ ਪਿਆ। ਮਿਲਕ ਵੇ ਥੱਲੇ ਰੱਸਾ ਪਿਆ ਜਮਾ, ਜਿਵੇਂ ਦੋ ਦੀ ਮੋਟਰ ਨੂੰ ਪਾਈ ਹੁੰਦੀ ਆ। ਝੋਲੀ ਝਾਲੀ ਦੇਖੋ ਤੇ ਬਿਊਟੀਫੁੱਲ ਬਰੀਡ ਆ। ਤੇ ਜਿਵੇਂ ਫਾਰਮ ਚੋਂ ਵੀਰ ਦੱਸਦਾ ਲੈਤੀ, ਹੋ ਸਕਦਾ ਸੀਮਨ ਵੀ ਸੈਕਸਰ ਲੱਗਿਆ ਹੋਵੇ, ਬੱਚੀ ਇਦਾਂ ਦੀ ਨੇ ਪਾਤੀ, ਫਾਰਮ ਤਿਆਰ ਕਰ ਦਿੰਦੇ ਹਾਂ ਅੱਗੇ ਹਨਾ।
ਇਹਦੇ ਸੀਮਨ ਵੀ ਵੀਰੇ ਸੈਕਸ਼ਨ ਲੱਗਿਆ, ਬਹੁਤ ਟੌਪ ਦਾ ਸੀਮਨ ਲੱਗਿਆ। ਆਪਾਂ ਲਿਖਤੀ ਰੂਪ ਦੇ ਵਿੱਚ ਲਿਆ, ਲਿਖਤੀ ਰੂਪ ਚ ਅੱਗੇ ਦੇਵਾਂਗੇ।
ਠੀਕ ਹੈ, ਅੱਗੇ ਲਾਸਟ ਤੇ ਬੱਚੀ ਖੜੀ ਜਿਹੜੀ,
ਹਾਂਜੀ। ਇਹ ਵੀਰੇ ਬੱਸੀ ਦਾ ਦੂਜਾ ਸੂਆ ਸੂੰਦੀ ਆ, ਪਰ ਹੈ ਮੂੰਹੋਂ ਚਾਰ ਦੰਦ ਦੀ ਆ।
ਮੂੰਹੋਂ ਚਾਰ ਦੰਦ ਹਨਾ,
ਹਾਂ, ਮੂੰਹੋਂ ਚਾਰ ਦੰਦ ਆ। ਇਹਦਾ ਪਲੂਣ ਦਾ ਵੀਰੇ 42 ਕਿਲੋ ਦਾ ਰਿਕਾਰਡ ਆ ਜੀ।
ਪਲੂਣ ਦਾ 42 ਕਿਲੋ ਦਾ।
ਹਾਂਜੀ।
ਠੀਕ ਹੈ, ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ ਤੇ ਲੇਵਾ ਲੂਵਾ ਬਹੁਤ ਚੰਗਾ, ਜਿੰਦ ਜਾਣਾ। ਤੇ ਦਿਨ ਹੁਣ ਲੈ ਜੂ 4-5 ਹਨਾ ਜੀ।
ਹਾਂ, 4-5 ਦਿਨ ਵੀਰੇ ਖੁੱਲੇ ਪਾਊਗੀ, ਬਾਕੀ ਫਿਟਨੈਸ ਲੈਵੇ ਦੀ ਆ ਨਾ ਕਰਮਾਂ ਵਾਲੀ।
ਠੀਕ ਹੈ, ਬਿਲਕੁਲ ਕੰਪੈਕਟ ਹਵਾਨਾ, ਜਿੰਦ ਜਾਨ, ਬਿਊਟੀ ਵਗੈਰਾ ਤੇ ਬਹੁਤ ਜ਼ਿਆਦਾ ਚਾਰ ਚਾਨਾ ਬੱਚੀ ਜਮਾ।
ਤੇ ਅੱਗੇ ਬਾਈ ਆਪਾਂ ਜੋੜਾ ਦੇਖੀਏ ਨਾ ਦੋਨੇ ਬਹਿਣਾ ਦਾ।
ਇਹ ਵੀਰੇ ਦੋਨੇ ਤਾਜ਼ੀਆਂ ਸੂਈਆਂ ਜੀ, ਦੋਨੇ ਤਾਜ਼ੀ, ਦੋਨਾਂ ਮਗਰੀ ਬੱਸੀਆਂ।
ਠੀਕ ਹੈ,
ਉਹ ਬੱਸੀ ਥੱਲੇ 24 ਕਿਲੋ ਦੁੱਧ ਆ ਜੀ, ਇਹਦੇ ਥੱਲੇ 26 ਕਿਲੋ ਆ, ਰੈਡੀ ਆ।
ਠੀਕ ਹੈ। ਇਹ ਥੱਲੇ 26 ਲੀਟਰ ਤਿਆਰ ਆ ਜਮਾ, 24 ਤਿਆਰ ਆ।
26 ਤਿਆਰ ਆ, ਥੱਲੇ 24 ਤਿਆਰ ਆ ਜੀ।
ਤੇ ਲੇਵਾ ਥੱਲੇ ਕਿਆ ਪਤਾ ਸਾਫ ਸੁਥਰਾ ਹਨਾ, ਹਾਲੇ ਬੌਲੇ ਦੇ ਵਿੱਚ ਹੀ ਆ ਜਮਾ ਹਨਾ।
ਹਾਂਜੀ ਹਾਂਜੀ, ਤੋਰ ਦਿਆਂ ਨੂੰ ਮਾੜੀ ਜੀ। ਬੋਲੇ ਬੋਲੇ ਵੀਰੇ, ਬੱਚੀ ਦਾ ਅੰਤੀ ਕੋਈ ਨਹੀਂ ਕਰਮ ਵਾਲੀ ਦਾ।
ਠੀਕ ਹੈ, ਸੁਆਹ ਹੁੰਦੇ ਜਮਾ, ਕਿਆ ਪਤਾ ਨਜ਼ਾਰੇਦਾਰ ਲੇਵਾ ਟੋਕਰੇ ਜਿਹੜੇ ਚੱਕੀ ਫਿਰਦੇ ਜਮਾ ਹਨਾ।
ਹਾਂਜੀ ਬਿਲਕੁਲ ਵੀਰੇ ਬਿਲਕੁਲ। ਹੁਣ ਆਪਾਂ ਤੋਰਦੇ ਤੁਹਾਨੂੰ ਮੋਟੀਆਂ ਮੋਟੀਆਂ ਉਦਾਂ ਦਿਖਾ ਦੇਣੇ ਆ ਜੀ।
ਠੀਕ ਹੈ, ਠੀਕ ਹੈ।
ਤੇ ਆਹ ਗਰਲੈਂਡੋ ਆ ਜੀ।
ਗਰਲੈਂਡੋ,
ਹਾਂਜੀ, ਗਰਲੈਂਡੋ ਆ ਗਈ, ਦੂਜਾ ਸੂਆ ਸੂੰਦੀ ਆ।
ਠੀਕ ਹੈ,
ਇਹਦਾ ਰੇਟ ਬਿਲਕੁਲ ਕਮਾਲ ਦਾ ਵੀਰੇ, 60,000 ਦੀ ਦੇ ਦਿਆਂਗੇ। ਦੇਖੋ ਲੇਵਾ, ਹਾਂ ਦੁੱਧ ਵੀ 20 ਕਿਲੋ ਪਾਜੂ ਇਹ ਜੀ।
60,000 ਦੀ ਗਰਲੈਂਡੋ। ਜੈ ਗੱਲ। ਅੱਗੇ ਡੱਬੀ ਵੱਛੀ ਜੀ।
ਅੱਗੇ ਡੱਬੀ ਬੱਚੀ ਆ ਗਈ ਵੀਰੇ, ਕੱਚੀ ਆ ਜੀ, 10 ਦਿਨ ਦੀ ਕੱਚੀ ਆ ਗਈ ਆ, ਦੇਖ ਸਕਦੇ ਹੋਗੇ।
ਠੀਕ ਹੈ, ਠੀਕ ਹੈ।
ਹਾਂਜੀ ਪਹਿਲਾਂ ਬਾਜੋ ਪਾ ਵੀਰੇ, ਮੂੰਹ ਮੱਥੇ ਬਰੀਡ ਦੇਖੋ ਜੀ ਕਰਮ ਵਾਲੀ ਦੀ।
ਬਾਜੋ ਭਾਹੂ ਜਮਾ ਇਹਦਾ। ਠੀਕ ਹੈ, ਕੰਨ ਜਮੀ ਜਵਾਕ ਦੇ ਹੱਥ ਜਿੱਡਾ ਹਨਾ।
ਬਿਲਕੁਲ ਬਿਲਕੁਲ। ਆਹ ਦੇਖੋ ਵੱਡੀ ਬੈੜ ਆ ਗਈ ਵੀਰੇ, ਇਹ ਵੀ ਦੂਜਾ ਸੂਆ, ਹਫਤੇ ਦੀ ਕੱਚੀ ਆ, ਇਹ ਵੀ ਬਲੈਰੋ ਚ ਜਾਊਗੀ ਜੀ।
ਠੀਕ ਹੈ, ਜਾਇਜ਼ ਗੱਲ ਆ ਜਮਾ
ਦੇਖੋ ਜੀ, ਉਦੋਂ ਅੱਗੇ ਆਹ ਦੇਖੋ ਵੀਰੇ ਡਲੇ ਵਰਗੀ ਬੈੜ, ਪਰ ਹੁਣ ਤੋਰਨੀ ਸੀਗੀ।
ਥੋੜੀ ਕੱਚ। ਠੀਕ ਹੈ,
ਤੇ ਗਾਂ 12 ਦਿਨ ਦੀ ਕੱਚੀ ਆ ਵੀਰੇ, ਥੱਲੇ ਦੇਸੀ ਮਖਿਆਲ ਲਾ ਦੂ ਤਾਹਾਂ ਤੋਂ ਦੇਖੋ ਬਾਡੀ ਬੁੱਡੀ ਕਿੰਨੀ ਚੰਗੀ ਆ ਕਰਮ ਵਾਲੀ ਦੀ।
ਪੂਰੀ ਰਾਜੀ ਪਲੀ ਵੀ ਹਨਾ।
ਪੂਰੀ ਕੋਲ ਬਹਿ ਵੀਰੇ, ਜਿਹੜੇ ਪੁਰਾਣੇ ਸਿਆਣੇ ਬਜ਼ੁਰਗ ਹੁੰਦੇ ਨਾ ਆਪਣੇ ਕੋਲੇ, ਉਹ ਸਾਨੂੰ ਜਿਹੜੀ ਥਾਪੀ ਵੀ ਮੈਨੂੰ ਦੇ ਕੇ ਜਾਂਦੇ ਆ ਵੀ ਵਾਹ ਵੀ ਜਵਾਨਾ ਨਜ਼ਾਰੇ ਲਿਆਤੇ ਗੱਲ ਦੇ, ਤੇ ਵੀ ਗਾਈਆਂ ਲੱਭ ਕੇ ਲਿਆਉਣਾ ਤੁਸੀਂ ਕਿੱਥੋਂ ਆਏ ਦੀਆਂ
ਠੀਕ ਹੈ, ਠੀਕ ਹੈ। ਤੇ ਬਾਕੀ ਮਾਲ 50-50 ਮੰਨ ਕੇ ਚਲੋ, ਪੰਜਾਬ 'ਚ ਹੈ ਨਹੀਂ ਕੋਈ ਐਡਾ ਮੁਕਾਬਲੇ।
ਹੈ ਨਹੀਂ ਵੀਰੇ। ਚਲੋ ਆਪਾਂ ਕਹਿੰਦਾ ਮੈਥੋਂ ਸਾਰੇ ਹੀ ਚੰਗੇ ਆ, ਸਾਰੇ ਚੰਗੇ, ਆਪਾਂ ਨਹੀਂ ਕਿਸੇ ਨਾਲ ਕਮੈਂਟ ਕਰਦੇ ਉਹ ਚੀਜ਼ ਦਾ।
ਠੀਕ ਹੈ, ਠੀਕ ਹੈ।
ਆਹ ਦੇਖ ਸਕਦੇ ਹੋ ਵੀਰੇ ਬੈੜ ਕਿੱਡੀ ਵੱਡੀ, ਠੀਕ ਆ ਜੀ, ਬਰੀਡ ਵਾਲੀ ਇੱਕ ਹਫ਼ਤੇ ਦੀ ਕੱਚੀ ਆ ਜੀ।
ਇੱਕ ਹਫ਼ਤੇ ਦੀ ਕੱਚੀ।
ਹਾਂਜੀ, ਆਹ ਵੀ ਵੱਡੀ ਬੈੜ ਆ, ਇਹ ਵੀ ਸ਼ਾਇਦ ਉਸੇ ਫਾਰਮ ਚੋਂ ਆਇਆ, ਜੋੜਾ ਇੱਕੋ ਹੀ ਫਾਰਮ ਚੋਂ ਆਇਆਗਾ।
ਠੀਕ ਹੈ, ਠੀਕ ਹੈ,
ਇਹ 10 ਦਿਨ ਦੀ ਕੱਚੀ ਆ ਜੀ। ਹਾਂਜੀ, ਪਰ ਦਿਨ ਵੱਧ ਲੈ ਜੂਗੀ।
ਠੀਕ ਹੈ।
ਆਹ ਆ ਗਈ ਵੀਰੇ ਬੱਸੀ, ਦੂਜਾ ਸੂਆ ਜੀ, ਇਹ ਮਹਾਰਾਜ ਤੋਂ ਆਈ ਆ ਫਾਰਮ ਚੋਂ ਜੀ।
ਦੂਜਾ ਸੂਆ ਸੂੰਦੀ ਹੈ। ਠੀਕ ਹੈ,
ਹਾਂਜੀ, ਆਹ ਵੀ ਦੂਜਾ ਸੂਆ ਜੀ, 10 ਦਿਨ ਦੀ ਕੱਚੀ।
ਠੀਕ ਹੈ,
ਆਹ ਪਲੂਣ ਬੱਸੀ ਆ ਗਈ ਵੀਰੇ, ਦੋ ਦੰਦ ਆ ਗਈ, ਇਹ 10 ਤੋਂ 12 ਦਿਨ ਦੀ ਕੱਚੀ ਆ ਗਈ ਜੀ।
ਠੀਕ ਹੈ, ਠੀਕ ਹੈ,
ਅੱਗੇ ਆ ਜਰਸੀ ਦੇ ਵਿੱਚ ਸਾਹੀਵਾਲ ਆ ਗਈ ਜੀ, ਥਾਂ ਲੇਵਾ ਦੇਖ ਸਕਦੇ ਹੋ, ਇਹ ਵੀ ਹਫਤੇ ਦੀ ਕੱਚੀ ਆ ਜੀ।
ਠੀਕ ਹੈ, ਠੀਕ ਹੈ,
ਅੱਗੇ ਆਹ ਬੈੜ ਆ ਗਈ, ਭਾਅ ਚ ਥੋੜਾ ਜਿਹਾ ਸਿੰਗ ਆ ਇਹਦੇ ਉੱਪਰ, ਤੇ ਬੱਸੀ ਦਾ ਦੁੱਧ ਦਾ ਰਿਕਾਰਡ ਬਹੁਤ ਸੋਹਣਾ ਦੇ ਦਿਆਂਗੇ ਭਾਅ ਚ ਆਪਾਂ ਇਹ ਵੀਰੇ, ਇਹ 75 ਦੀ ਦੇ ਦਿਆਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਦੇਖੋ ਥਾਂ ਲੇਵਾ ਕਿਆ ਆ।
75,000 ਭਾਅ ਸਿਰਫ ਇਹਦਾ।
ਹਾਂ, ਮਾਨਤਾਨ ਵੀ ਹੋ ਜਾਊ ਉਹ ਚੋਂ ਵੀ।
ਠੀਕ ਹੈ,
ਹਾਂ, ਆ ਗਈ ਵੀਰੇ ਪਲੂਣ ਬੱਸੀ ਆ ਗਈ ਜੀ, ਤੇ ਇਹ ਵੀ 5-4 ਦਿਨ ਲਊ ਕਰਮ ਵਾਲੀ।
ਠੀਕ ਹੈ।
ਆ 40 ਦੀ ਦੇ ਦਿਆਂਗੇ, 40 ਦੇ ਦਿਆਂਗੇ ਵੀਰੇ।
40,000 ਦੀ ਗੱਭਣ ਬੱਚੀ। ਠੀਕ ਹੈ।
ਇਹ ਖੀਰੀ ਆ ਪਰ, ਹਾਂ 10 ਤੋਂ 12 ਦਿਨ ਦੀ ਕੱਚੀ ਆ।
ਖੀਰੀ ਬੱਚੀ 40,000 ਦੀ।
ਆਹ ਜਰਸੀ ਤਾਜੀ ਸੂਈ ਆ ਜੀ, ਪਲੂਣ ਆ।
ਠੀਕ ਹੈ,
ਆ ਵੀਰੇ ਪਲੂਣ ਖੀਰੀ ਬੱਸੀ ਸੂਈ ਵੀ ਆ ਤਾਜੀ, ਤੇ ਦੁੱਧ ਇਹਦੇ ਥੱਲੇ ਮੇਰੇ ਹਿਸਾਬ ਨਾਲ 16 ਕਿਲੋ ਬੋਲੋਂ ਸਟਾਰਟ ਹੋਈ ਆ, ਕੱਲ ਹੀ ਸੂਈ ਆ ਇਹ, ਖੀਰੀ ਆ।
ਠੀਕ ਹੈ, ਠੀਕ ਹੈ ਜੀ,
ਆਹ ਬੱਸੀ ਵੀ ਤਾਜੀ ਸੂਈ ਆ, ਥੱਲੇ 20 ਕਿਲੋ ਦੁੱਧ ਰੈਡੀ ਆ, ਦੋਨਾਂ ਮਗਰੀ ਬੱਸੀਆਂ ਨੇ।
ਠੀਕ ਹੈ,
ਅੱਗੇ ਐਰ ਸਾਈਡ ਆ ਗਈ, ਅੱਗੇ ਸਾਰਾ ਭਾਅ 40 ਤੋਂ ਥੱਲੇ ਆਪਣਾ 50 ਤੋਂ ਥੱਲੇ ਵਾਲਾ ਭਾਗ ਆ ਜੀ।
ਠੀਕ ਹੈ।
ਹਾਂਜੀ,
ਸੋ ਆਪਣਾ 6287 13934 50 ਨਾਗ ਹੈ, 26 ਤਰੀਕ ਨੂੰ ਮਿਲਣ।
26 ਤਰੀਕ ਨੂੰ ਵੀਰੇ 10 ਵਜੇ ਤੋਂ 11 ਵਜੇ ਤੱਕ ਡਾਕਟਰਾਂ ਦਾ ਕੰਮ ਚੱਲੂਗਾ। 11 ਵਜੇ ਆਪਾਂ ਸੌਦੇ ਲਾਵਾਂਗੇ, ਕੱਲਾ ਕੱਲਾ ਕਰਕੇ ਸੌਦਾ ਲਾਵਾਂਗੇ। ਜਿਹੜੇ ਵੀਰਾਂ ਨੇ ਆਉਣਾ ਸਾਨੂੰ ਬੇਚਿੰਤ ਹੋ ਕੇ ਆਉਣ, ਖਾਲੀ ਨਹੀਂ ਕਿਸੇ ਨੂੰ ਮੋੜਦੇ, ਨਗ ਦੇ ਕੇ ਮੋੜਾਂਗੇ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।
ਹਾਂਜੀ।
ਜਲਦ ਮਿਲ ਜਾਏ ਕਿਸੇ ਨਵੀਂ।